ਨਿਯੋਗ ਸੀਐਮ ਸਾਹ ਪੰਜਾਬ ਅਤੇ ਮਾਨਯੋਗ ਡੀਜੀਪੀ ਸਾਹ ਪੰਜਾਬ ਦੇ ਦਿਸ਼ਾ ਨਿਰਦੇਸ਼ ਹੇਠ ਜੋ ਪੰਜਾਬ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਚੱਲ ਰਹੀ ਹੈ ਉਸ ਤਹਿਤ ਤਰਨਤਾਰਨ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ ਤਰਨਤਾਰਨ ਪੁਲਿਸ ਵੱਲੋਂ ਸੀਆਈਏ ਦੀ ਟੀਮ ਜਿਹੜੇ ਸਾਡੇ ਇੰਸਪੈਕਟਰ ਸੀਆਈਏ ਨੇ ਡੀਐਸਪੀ ਡੀ ਅਤੇ ਐਸਪੀਡੀ ਦੀ ਨਿਗਰਾਨੀ ਹੇਠ ਇੱਕ 233 ਨੰਬਰ ਐਫਆਈਆਰ ਦਰਜ ਹੋਈ ਹੈ ਜਿਹਦੇ ਵਿੱਚ 16 ਕਿਲੋ ਹੈਰੋਇਨ ਹੈ ਜਿਹੜੀ ਉਹਦੀ ਬਰਾਮਦਗੀ ਹੋਈ ਹੈ ਅ ਇਸ ਕੇਸ ਦੇ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੂੰਗੀ ਕਿ ਅਸੀਂ ਜਿਹੜੇ ਦੋ ਵਿਅਕਤੀ ਨੇ ਉਹ ਗ੍ਰਿਫਤਾਰ ਕੀਤੇ ਨੇ ਇਹਨਾਂ ਦੇ ਨਾਮ ਹਨ ਮਨਪ੍ਰੀਤ ਸਿੰਘ ਉਰਫ ਮੰਨੂ ਇਹ ਰਈਏ ਦਾ ਰਹਿਣ ਵਾਲਾ ਹੈ ਅਮਰਸਰ ਦਿਹਾਤੀ ਅਤੇ ਹਰਪ੍ਰੀਤ ਸਿੰਘ ਉਰਫ ਹੈਪੀ ਇਹ ਧਿਆਨਪੁਰ ਜ਼ਿਲ੍ਹਾ ਅਮਰਸਰ ਦਿਹਾਤੀ ਦਾ ਰਹਿਣ ਵਾਲਾ ਹੈ ਇਹ ਦੋਨੋਂ ਜੋ ਹਨ ਇਹਨਾਂ ਦੇ ਪਾਕਿਸਤਾਨ ਦੇ ਜਿਹੜੇ ਸਮੱਗਲਰ ਸੀ ਉਹਨਾਂ ਦੇ ਨਾਲ ਵਾਖ ਵਖ ਤਰੀਕੇ ਨਾਲ ਤਾਲਮੇਲ ਸੀ ਤੇ ਇਹ ਪਾਕਿਸਤਾਨ ਤੋਂ ਵੱਡੀ ਖੇਪ ਮੰਗਾ ਕੇ ਤਰਨਤਾਰਨ ਅਤੇ ਅੰਬਰਸਰ ਦੇ ਇਲਾਕੇ ਦੇ ਵਿੱਚ ਜਿਹੜਾ ਵੱਡੇ ਲੈਵਲ ਤੇ ਇੱਕ ਹੀਰੋਇਨ ਦੀ ਇਥੇ ਸਪਲਾਈ ਕਰਦੇ ਸੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ 233 ਨੰਬਰ ਐਨ ਡੀ ਪੀ ਐਸ ਐਕਟ ਦੇ ਅਧੀਨ ਇਹਨਾਂ ਤੇ ਐਫ ਆਈ ਆਰ ਦਰਜ ਕੀਤੀ ਗਈ ਹੈ ਅਤੇ ਨਾਲ ਹੀ ਇਸ ਪੂਰੇ ਕੇਸ ਦੀ ਜਿਹੜੀ ਫਾਰਵਰਡ ਐਂਡ ਬੈਕਵਰਡ ਲਿੰਕੇਜ ਨੇ ਯਾਨੀ ਕਿ ਇਹ ਕਿਨਾ ਕਿਥੋਂ ਆਈ ਸੀਗੀ ਅਤੇ ਕਿੱਥੇ ਜਾ ਰਹੀ ਸੀ ਉਹਦੀ ਡੂੰਘਾਈ ਦੇ ਵਿੱਚ ਤਫ਼ਤੀਸ਼ ਕੀਤੀ ਜਾ ਰਹੀ ਹੈ। ਬੜਾ ਕੋਈ ਪਹਿਲਾਂ ਕੇਸ ਹੈ ਇਹਦੇ ਬਾਰੇ ਸਾਰਾ ਮੈਟਰ ਆਫ ਇਨਵੈਸਟੀਗੇਸ਼ਨ ਹੈ ਨਾ ਤੇ ਪਹਿਲਾਂ ਵੀ ਪਰਚੇ ਦਰਜ ਨੇ ਤੇ ਇਹਨਾਂ ਦੇ ਨਾਲ ਜਿਹੜੇ ਹੋਰ ਅਸੋਸੀਏਟਸ ਨੇ ਉਹਨਾਂ ਦੇ ਬਾਰੇ ਵੀ ਕਿਉਂਕਿ ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਮੈਟਰ ਆਫ ਸੀਕਰੇਸੀ ਹੈ ਤੇ ਅਸੀਂ ਅੱਗੇ ਵੀ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਦਿੰਦੇ ਰਹਾਂਗੇ ਤੇ ਜੋ ਜਿਨ੍ਹਾਂ ਨੂੰ ਅੱਗੇ ਵੀ ਇਹ ਸਪਲਾਈ ਕਰ ਰਿਹਾ ਸੀ ਸਾਨੂੰ ਸਾਨੂੰ ਇਹਦੇ ਤੇ ਸਾਨੂੰ ਉਮੀਦ ਹੈ ਕਿ ਇਹਦੇ ਚ ਹੋਰ ਵੀ ਰਿਕਵਰੀਆਂ ਹੋਣਗੀਆਂ ਤੇ ਹੋਰ ਵੀ ਲੋਕ ਜਿਹੜੇ ਇਨਵੋਲਵ ਨੇ ਅਰੈਸਟ ਹੋਣਗੇ। ਇਹ ਵਾਇਰ ਡਰੋਨ ਦੇ ਰਾਹੀਂ ਆਉਂਦੀ ਪਾਕਿਸਤਾਨ ਮੈਂ ਕਿੱਥੇ ਆਉਂਦਾ। ਇਹ ਵੱਖ-ਵੱਖ ਤਰੀਕੇ ਨੇ ਜੀ ਤੇ ਮੈਟਰ ਆਫ ਇਨਵੈਸਟੀਗੇਸ਼ਨ ਹੈ ਤੇ ਕਿ ਕਿਸ ਤਰੀਕੇ ਨਾਲ ਮੰਗਾਦੇ। ਇੱਕ ਹੋਰ ਵੀ ਬ੍ਰਾਮਦ ਹੋਇਆ ਜੀ ਇਸ ਤੋਂ علاوہ। ਇੱਕ ਸਵਿਫਟ ਗੱਡੀ ਜਿਹਦੇ ਚ ਇਹ ਹੈਰੋਇਨ ਲੈ ਕੇ ਆ ਰਹੀ ਸੀ ਕਿ ਉਹ ਵੀ ਗੱਡੀ ਬ੍ਰਾਮਦ ਹੋਈ। ਕੋਈ ਨਸ਼ੇ ਬੰਦੀ ਦਾ ਮੈਡਮ ਤੋਫੜੇ ਹਾਂਜੀ ਹਾਂਜੀ ਖੱਬੇ ਡੋਗਰਾਂ ਦੇ ਨੇੜੇ ਸਾਡੀ ਨਾਕਾ ਬੰਦੀ ਸੀਗੀ। ਸੀਆਈਏ ਦੀ ਟੀਮ ਜਿਹੜੀ ਹੈ ਉਹਨਾਂ ਵੱਲੋਂ ਨਾਕਾਬੰਦੀ ਕੀਤੀ ਗਈ ਸੀ ਇੰਸਪੈਕਟਰ ਸੀਆਈਏ ਅਤੇ ਡੀਐਸਪੀ ਡੀ ਦੀ ਮੌਜੂਦਗੀ ਦੇ ਵਿੱਚ ਪਰਚਾ ਦਰਜ ਕੀਤਾ ਗਿਆ। ਮੈਂ ਕੋਰੀਅਰ ਨਹੀਂ ਹੈ ਸਮਗਲਰ ਹੈ ਜਿਹੜੇ ਫਟ ਦਰਸਾ ਦਿੱਤੇ। ਦੇਖੋ ਜੀ ਏਡੀ ਵੱਡੀ ਜਿਹੜੀ ਰਿਕਵਰੀ ਹੁੰਦੀ ਹੈ ਉਹ ਜ਼ਾਹਿਰ ਜੀ ਗੱਲ ਹੈ ਕੋਰੀਅਰ ਮਤਲਬ ਨਹੀਂ ਹੈਗੀ ਇਹਨਾਂ ਦਾ ਸਾਡੇ ਕੋਲ ਜੋ ਇਨਫੋਰਮੇਸ਼ਨ ਹੈ ਤੇ ਜੋ ਹੁਣ ਤੱਕ ਦੀ ਸਾਡੀ ਇਨਵੈਸਟੀਗੇਸ਼ਨ ਹੈ ਕਿ ਇਹ ਪਹਿਲਾਂ ਵੀ ਇਹ ਕੰਮ ਕਰਦੇ ਰਹੇ ਨੇ ਸਮਗਲਿੰਗ ਦਾ ਕੰਮ ਕਰਦੇ। ਇਸਰ ਐਨਵਰਨਮੈਂਟਲ ਐਮਿਸ਼ਨ ਵਗੈਰਾ ਦਾ ਕੋਈ ਲਿੰਕ ਅਪ ਸਮਝ ਆਇਆ ਇਹ ਸਾਰਾ ਸਾਰਾ एवरीथिंग ਵੀ ਆਰ ਇਹਦੇ ਬਾਰੇ ਅਸੀਂ ਤਫਤੀਸ਼ ਕਰ ਰਹੇ ਹਾਂ ਤੇ ਹੁਣ ਇਹਨਾਂ ਦਾ ਅਸੀਂ ਜਿਹੜਾ ਹੈਗਾ ਰਿਮਾਂਡ ਲੈ ਕੇ ਤੇ ਇਹਨਾਂ ਦਾ ਡੂੰਘੀਾਈ ਦੇ ਵਿੱਚ ਹਰ ਤਰੀਕੇ ਦੇ ਨਾਲ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਮੋਬਾਈਲ ਫੋਨ ਦੀ ਇਨਵੈਸਟੀਗੇਸ਼ਨ ਕੋਈ ਆਇਆ ਕਿ ਪੰਜਾਬ ਸਟੇਟੀਆਂ ਹੋਰ ਵੀ ਸਟੇਟਾਂ 'ਚ ਕਿਤੇ ਹੈ ਲਿੰਕ ਅਪ ਕੋਈ ਦੇਖੋ ਜੀ ਇਹ ਇਹਦੇ 'ਚ ਕੀ ਹੁੰਦਾ ਹੈ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਇੱਕ ਚੇਨ ਹੁੰਦੀ ਹੈ ਤੇ ਉਹ ਪੂਰੀ ਚੇਨ ਨੂੰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ from ਇੱਕ ਪੈਡਲਰ ਤੋਂ ਲੈ ਕੇ ਸਪਲਾਈਅਰ ਤੱਕਰ ਜਿਹੜਾ ਹੁੰਦੀ ਜਿਹੜੀ ਪੂਰੀ ਚੇਨ ਨੂੰ ਅਸੀਂ ਕਰਦੇ ਇਹਦੇ ਵਿੱਚ ਸਾਰਾ ਕੁਝ ਜੋ ਬਰਾਮਦ ਹੋਏ ਹੈਗੇ ਜੀ ਉਹ ਸਾਰਾ ਕੁਝ ਪਾਰਟ ਆਫ ਇਨਵੈਸਟੀਗੇਸ਼ਨ ਹੈ ਤੇ ਜੋ ਸਾਡੇ ਕੋਲ ਇਹਦੇ ਟੈਕਨੀਕਲ ਤੌਰ ਤੇ ਸਾਡੇ ਕੋਲ ਜੋ ਕੋਈ ਇਹਦੇ ਚ ਐਵਿਡੈਂਸ ਆਏਗਾ ਉਹਨੂੰ ਵੀ ਮੁਕਦਮੇ ਦਾ ਪਾਰਟ ਬਣਾ ਕੇ ਇਨਵੈਸਟੀਗੇਸ਼ਨ ਦਾ ਪਾਰਟ ਬਣਾ ਕੇ ਉਹ ਅਗੇ ਦਫਤਰੀ